ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਦੋ ਵੈੜਾਂ ਸੇਲ ਲਈ ਲੈ ਕੇ ਆਏ ਆਂਗੇ। ਦੋਵੇਂ ਗੱਬਣਾਂ ਨੇ, ਟੌਪ ਬਰੀਡ ਦੀਆਂ ਆ ਗਈਆਂ, ਥੋੜੇ ਥੋੜੇ ਦਿਨਾਂ ਦੀਆਂ ਕਰਮ ਵਾਲੀਆਂ ਕੱਚੀਆਂ ਨੇ। ਤੇ ਬਾਕੀ ਦੀ ਜਿਹੜੀ ਗੱਲਬਾਤ ਆ ਬਾਈ, ਅੱਜ ਆਪਾਂ ਕਰ ਲੈਂਦੇ ਆ ਬਾਈ ਨਾਲ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਬਾਈ ਜੀ ਸਤਿ ਸ਼੍ਰੀ ਅਕਾਲ, ਸਾਰੇ ਵੀਰ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਹੋ ਠੀਕ ਹੋ ਬਾਈ ਗੁਰਦੇਵ?
ਹਾਂਜੀ ਬਾਈ, ਬਹੁਤ ਵਧੀਆ ਜੀ।
ਬੜੇ ਟਾਈਮ ਬਾਅਦ ਵੀਡੀਓ ਪਾਈ ਹੈ ਹਨਾ?
ਬਾਈ ਉਹ ਟਾਈਮ 'ਚ ਹੀ ਨਹੀਂ ਮੈਂ ਵਿਕੀ ਗਿਆ ਮਾਲ ਯਾਰ।
ਠੀਕ ਹੈ।
ਮੈਂ ਕਿਹਾ ਬਾਈ ਨੂੰ ਯਾਦ ਕਰ ਲਈਏ ਅੱਜ।
ਠੀਕ ਹੈ ਬਾਈ, ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਬਾਈ ਨਾਮ ਗੁਰਦੇਵ ਸਿੰਘ ਆ, ਪਿੰਡ ਕੋਰ ਸਿੰਘ ਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਆ।
ਨੇੜੇ ਪਿੰਡ ਬਾਈ?
ਬਾਈ ਨੇੜੇ ਤੇ ਭੋਡੀਪੁਰੇ ਤੋਂ 2 ਕਿਲੋਮੀਟਰ ਆ, ਜਲਾਲ ਤੋਂ 8 ਕਿਲੋਮੀਟਰ ਆ, ਆਪਣੇ ਭਾਈ ਭਗਤੀ ਤੋਂ 12 ਕਿਲੋਮੀਟਰ ਆਪਣਾ ਪਿੰਡ।
ਮੋਬਾਈਲ ਨੰਬਰ ਬੋਲ ਦਿਓ ਆਪਣਾ।
ਬਾਈ 9464452853 ਬਾਈ।
ਇਹ ਬਾਈ ਦਾ ਕੰਟੈਕਟ ਨੰਬਰ ਆ ਬਾਈ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਈ ਜਰਸੀ ਕਿਹੜਾ ਸੂਆ ਸੂੰਦੀ ਆ?
ਬਾਈ ਪਲੂਣ ਵੱਸੀ ਆ, ਮਤਲਬ ਖੀਰੀ ਵੱਸੀ ਆ ਬਾਈ ਇਹ।
ਦੰਦੋਂ ਖੀਰੀ ਆ?
ਹਾਂਜੀ।
ਪਲੂਣ ਸੂੰਦੀ ਆ?
ਹਾਂਜੀ, ਬਹੁਤ ਥਣ ਵਧੀਆ ਥਣ ਥੂਣ।
ਬਾਈ ਮੈਂ ਕਹਣਾ ਜਿਵੇਂ ਦੰਦੋਂ ਖੀਰੀ ਆ, ਕੱਦ ਹੀ ਬਾਹਲਾ ਯਾਰ।
ਹਾਂਜੀ ਹਾਂਜੀ, ਪੂਰਾ ਕੱਦ ਬੇਲ ਪੂਰੀ ਆ ਬਾਈ।
ਬਾਹਲੀ ਕੱਦ ਆ ਹਨਾ? ਸਹੀ ਗੱਲ ਆ।
ਹਾਂਜੀ, ਬਹੁਤ ਥਣ ਲੇਵੇ ਦੀ ਬਹੁਤ ਸਾਫ ਆ ਬਾਈ।
ਕਾਫੀ ਕਲਰ ਜਰਸੀ ਆ ਗਈ ਹੈ ਨਾ?
ਹਾਂਜੀ ਹਾਂਜੀ।
ਕਾਫੀ ਕਲਰ ਜਰਸੀ ਬਾਈ, ਬਰੀਡ ਦੇਖੋ, ਲੈ ਦੇਖੋ ਫੇਸ ਬਿਊਟੀ, ਮੈਂ ਕਹਣਾ ਬਾਹਲੀ ਬਰੀਡ ਆ ਬੱਚੇ ਦੀ ਹਨਾ।
ਇੱਕ ਨੰਬਰ ਆ ਬਾਈ ਯਾਰ।
ਸਹੀ ਗੱਲ ਆ ਬਾਈ। ਦੰਦੋਂ ਆ ਗਈ ਬਾਈ ਕਹਿੰਦਾ ਖੀਰੀ ਤੇ ਥਣ ਬੜਾ ਕਮਾਲ ਦਾ ਆ ਗਿਆ ਯਾਰ ਹਨਾ।
ਹਾਂ ਬਾਈ।
ਸਹੀ ਗੱਲ ਹੈ।
ਬਾਈ ਯਾਰ ਇਹਦੀ ਮਾਂ ਦਾ ਕਹਿੰਦੇ 28 ਕਿਲੋ ਦੁੱਧ ਦਿੱਤਾ ਸੀਗਾ।
ਗੁਲਾਬੀ ਥਣ, ਇੱਕੋ ਜਿਹਾ ਥਣ, ਇਹ ਤੋਂ ਫਿਰ ਕਿੰਨੀ ਉਮੀਦ ਕਰਦਾ ਬਾਈ ਗੁਰਦੇਵ?
ਬਾਈ 20 ਪਲੱਸ ਤਾਂ ਇਹ ਵੀ ਦੇ ਦੂ ਯਾਰ।
ਠੀਕ ਹੈ ਬਾਈ।
ਕਿਹੜੇ ਹਿਸਾਬ ਨਾਲ ਕੱਦ ਤੇ ਵਜਨ ਆ, ਕੋਈ ਛੋਟੀ ਨਾ ਮੰਨ ਕੇ ਮੇਰਾ ਵੀਰ ਆਵੇ।
ਲੈ ਆਪਾਂ ਕੱਦ ਚੈੱਕ ਕਰਾ ਦਈਏ ਮਾੜਾ ਜਿਹਾ, ਜਾਈਂ ਬਾਈ ਇੱਧਰਲੇ ਪਾਸੇ ਵੀ ਕਿੱਡਾ ਕਿਹਦਾ ਕਰਮ ਵਾਲੀ ਦਾ ਕੱਦ ਆ।
ਹਾਂਜੀ
ਕਿੰਨਾ ਕੱਦ ਆ ਤੇਰਾ ਕਰਦੇ ਬਾਈ?
ਬਾਈ ਮੇਰਾ 6 ਫੁੱਟ ਕੱਦ ਹੈਗਾ।
ਲੈ ਬਰੋਬਰ ਆਉਂਦੀ ਆ।
ਹਾਂ ਬਾਈ, ਕੋਈ ਛੋਟੀ ਨਾ ਮੰਨ ਕੇ ਆਵੇ ਮੇਰਾ ਵੀਰ ਭਰਾ।
ਸਹੀ ਗੱਲ ਆ ਬਾਈ ਦੇ। ਸਹੀ ਗੱਲ ਆ, ਫੁੱਲ ਕੱਦ ਵਾਲੀ ਆ ਬਾਈ, ਲੰਮੀ ਲੰਮੀ ਫੁੱਲ ਆ ਹਨਾ।
ਪੂਰਾ ਕੱਦ, ਪੂਰੀ ਬੇਲ, ਪੂਰੀ ਵਜਨ ਵਾਲੀ ਆ, ਪੂਰੀ ਠੰਡੀ ਸੇਲ ਆ।
ਕਿੰਨੇ ਦਿਨਾਂ ਦੀ ਕੱਚੀ ਆ ਬਾਈ?
ਬਾਈ ਇਹ 6 ਤੋਂ 7 ਦਿਨ ਲੈ ਜੂ।
6 ਤੋਂ 7 ਦਿਨਾਂ ਦੀ।
ਹਾਂ, ਪੂਰੀ ਠੰਡੀ ਸੀਲ ਆ ਬਾਈ, ਕਿਵੇਂ ਮਰਜ਼ੀ ਬਹਿ ਜਾ।
ਮੈਂ ਕਹਿਣਾ ਕਿਆ ਬਾਤ ਆ। ਖੋਲਿਓ ਬਾਈ, ਤੋਰ ਦਿਓ।
ਤੋਹਫਾ ਹੀ ਆ ਬਾਈ ਇੱਕ।
ਤੋਹਫਾ ਆ ਗਿਆ। ਸਹੀ ਗੱਲ ਆ, ਬਹੁਤ ਬਰੀਡ ਆ ਬੱਚੇ ਦੇ ਜੇ ਗੱਲ ਕਰੀਏ, ਕਿਉਂਕਿ ਹੈ ਵੀ ਬੱਚਾ ਹੀ ਆ, ਦੰਦੋਂ ਖੀਰੀ ਆ।
ਬੱਚਾ ਹੀ ਆ ਬਾਈ ਹਜੇ।
ਸਹੀ ਗੱਲ ਆ ਬਾਈ। ਪਹਿਲੀ ਗੱਲ ਤਾਂ ਤੁਸੀਂ ਐ ਦੇਖੋ ਬਾਈ, ਕੱਦ ਹਜੇ ਫਿਰ ਬਹੁਤ ਲੰਮਾ ਜਾਣਾ ਹਨਾ।
ਹਾਂ ਬਾਈ।
ਲੰਮੀ ਲੰਮੀ ਬਾਈ ਹਜੇ ਹੋਰ ਜਾਣਾ ਕਰਮ ਵਾਲੇ ਨੇ।
ਅੱਛਾ ਪੁੱਤ,
ਬਾਕੀ ਲੇਵੇ ਦੀ ਫੀਟਿੰਗ ਦੇਖੋ, ਬੜਾ ਕਮਾਲ ਦਾ ਬਾਈ, ਸਫਾਈ ਸਫੂਈ ਬੜੀ ਆ ਲੇਵੇ ਤੇ ਯਾਰ।
ਬਹੁਤ ਚੰਗੀ ਆ ਬਾਈ, ਥਣ ਥੁਣ ਬਹੁਤ ਚੰਗਾ ਬਾਈ।
ਬੜਾ ਚੰਗਾ ਥਣ ਲੱਗਿਆ ਵਾ, ਪੂਰਾ ਨਿਖੜਵਾਂ ਥਣ ਕਹਿ ਸਕਦੇ ਆ। ਬਾਕੀ ਬਾਲਟਲਾਂ ਬਾਹਲੀਆਂ ਪਈਆਂ ਬਾਈ ਹਜੇ ਤੱਕ ਕਰਦੇ ਨਾ, ਸਾਰੀਆਂ ਕੱਢਣੀਆਂ ਫੇਰ ਜਾ ਕੇ ਤੇ ਕਰਮ ਵਾਲੇ ਨੇ ਸੂਣਾ।
ਹਾਂ ਬਾਈ, ਮੇਰਾ ਬਾਈ ਕੋਈ ਛੋਟੀ ਨਾ ਮੰਨ ਕੇ, ਪੂਰੀ ਵੱਡੀ ਵੱਛੀ ਹੈਗੀ।
ਵਜਨ ਵਾਲੀ ਵੱਛੀ ਆ ਕਿ ਨਹੀਂ?
ਵੱਛੀ ਹੈ ਪੂਰੀ ਠੰਡੀ ਸੀ ਲਾ, ਕਿਵੇਂ ਮਰਜ਼ੀ ਬਹਿ ਜਾ ਬਾਈ, ਰੱਸਾ ਸਾਰ ਕੇ ਬਹਿ ਜਾ। ਲੈ ਲੈ, ਐ ਨਹੀਂ ਗੱਲ ਯਾਰ, ਬੱਚਾ ਹੀ ਆ ਜੀ, ਤੋਹਫਾ ਹੀ ਆ
ਸਹੀ ਗੱਲ ਆ ਬਾਈ, ਕਿਆ ਬਾਤ ਆ। ਕਿਆ ਬਾਤ। ਤੇ ਬਾਈ ਗੁਰਦੇਵ ਫਿਰ ਅੱਜ ਕੱਚੀ ਦਾ ਮੁੱਲ
ਭਾਈ ਯਾਰ। ਲੋਕਾਂ ਦਾ ਕਿਵੇਂ 80 85 ਕਰੀ ਜਾਵੇ, ਆਪਾਂ 68,000 ਰੁਪਏ ਦੀ ਦੇ ਦਾਂਗੇ ਟੋਟਲੀ ਯਾਰ, ਐਵੇਂ 75 ਨਹੀਂ, ਕੋਈ 70 ਨਹੀਂ, 68,000 ਰੁਪਏ ਚੋਂ ਆਪਾਂ ਦੇ।
ਟੋਟਲੀ? ਠੀਕ ਹੈ। ਬਾਈ ਕਹਿੰਦਾ ਬਾਈ ਕੋਈ 75 ਨਹੀਂ, ਕੋਈ 70 ਨਹੀਂ, 68,000 ਰੁਪਏ ਦੀ ਨਾ ਅੱਜ ਆਪਾਂ ਇਹ ਵੱਛੀ ਦੇ ਦਿਆਂਗੇ। ਚਮਕ ਦਮਕ ਵਾਲੀ ਆ, ਬਾਕੀ ਥਣ ਹਵਾਨੇ ਦੀ ਸਾਫ ਸੁਥਰੀ।
ਲੇਵਾ ਬਾਈ ਭਰੂਗੀ ਬਹੁਤ ਸੋਹਣਾ, ਕਿਉਂਕਿ ਇਕੱਲੇ ਕੱਚੀ ਕੱਚੀ ਪਈ ਹੈਗੀ, ਉਸ ਹਿਸਾਬ ਨਾਲ ਆਪਦਾ ਅੰਦਾਜ਼ਾ ਲਾ ਲਿਓ। ਥਣਾ ਥੁਣਾ ਦਾ ਜਿਹੜਾ ਗੈਪ ਆ ਨਾ, ਬੜਾ ਚੰਗਾ ਥਣ ਲੱਗਿਆ ਵਾ ਕਰਮ ਵਾਲੇ ਨੂੰ, ਚੰਗੇ ਵਜਨ ਵਾਲੀ ਵੱਛੀ ਆ ਗਈ। ਤੇ 2 ਨੰਬਰ ਤੇ ਬਾਈ ਕਿਹੜਾ ਸੂਆ?
ਇਹ ਦੂਜਾ ਸੂਆ ਬਾਈ।
ਕਿੰਨੇ ਕੁ ਦਿਨਾਂ ਦੀ ਕੱਚੀ ਆ?
ਬਾਈ ਇਹ 4 ਤੋਂ 5 ਦਿਨ ਲੈ ਜੂ।
ਪਲੀ ਪੁਲੀ ਵੀ ਬਹੁਤ ਆ ਬਾਈ ਗੁਰਦੇਵ ਹਨਾ।
ਪੂਰੀ ਹੈ ਬਾਈ, ਪੂਰੀ ਕੱਦ ਵਜਨ ਇਹਦਾ ਬਾਈ। ਬਾਈ ਅਗਲਿਆਂ ਦਾ ਕਹੇ ਆਪਾਂ ਨੂੰ 26 27 ਕਿਲੋ ਦੁੱਧ ਦਿੱਤਾ, 22 ਕਿਲੋ ਦੀ ਤਾਂ ਆਪਾਂ ਵੀ ਗਾਰੰਟੀ ਲਵਾਂਗੇ ਯਾਰ।
ਇਹਦਾ ਠੀਕ ਹੈ ਬਾਈ।
ਹਾਂ, ਠੰਡੀ ਸੀਲ ਆ ਬਾਈ, ਐਂ ਬਹਿ ਜਾ ਯਾਰ, ਕੋਈ ਚੱਕਰ ਹੀ ਨਹੀਂ। ਲੈ
ਲੈ ਯਾਰ, ਜਿਵੇਂ ਮਰਜ਼ੀ ਬਹਿ ਜਾ ਹਨਾ।
ਲੈ,
ਕਿਆ ਬਾਤ ਆ, ਕੋਈ ਚੱਕਰ ਨਹੀਂ। ਕਿੰਨੇ ਦਿਨਾਂ ਦੀ ਕੱਚੀ ਆ ਬਾਈ?
ਇਹ ਬਾਈ 4 ਤੋਂ 5 ਦਿਨ ਲੈ ਜੂ, ਇਹ ਤਾਂ ਬਹੁਤ ਲੇਵਾ ਲੂਵਾ ਬਣਾ ਗਈ।
4 ਤੋਂ 5 ਦਿਨਾਂ ਦੀ ਕੱਚੀ, ਬੜਾ ਚੰਗਾ ਥਣ ਹਨਾ।
ਥਾਂ ਲੇਵਾ ਬਾਈ ਇਹਦਾ ਵੀ ਬਹੁਤ ਸਾਫ ਆ। ਹਾਂ, ਕਿਵੇਂ ਮਰਜ਼ੀ ਲੈ,
ਸਹੀ ਗੱਲ ਆ, ਸਫਾਈ ਦੇਖੋ ਥਣਾ ਤੇ, ਕਿਆ ਬਾਤ ਆ। ਲੇਵਾ ਵੀ ਫੀਟਿੰਗ ਵਾਲਾ ਆ ਗਿਆ, ਬਹੁਤ ਸੋਹਣਾ।
ਬਹੁਤ ਵਧੀਆ ਥਾਂ ਥੂਣ ਇਹਦੇ।
ਕਿੰਨੇ ਕੁ ਦਿਨ ਕੱਢ ਜੂ ਬਾਈ ਗੁਰਦੇਵ ਜੀ?
ਇਹ 4 ਤੋਂ 5 ਦਿਨ ਲੈ ਜੂ ਬਾਈ।
4 ਤੋਂ 5 ਦਿਨ ਬਾਈ।
ਹਾਂਜੀ
ਥਣਾ ਥੁਣਾ ਦਾ ਗੈਪ ਦੇਖ ਸਕਦੇ ਹੋ ਬਾਈ, ਬੜਾ ਚੰਗਾ। ਬਾਕੀ ਪੂਰੀ ਵਿੱਥੀ ਦੇ ਥਣ, ਬਰੀਡ ਬਰੂਡ ਬਹੁਤ ਆ ਹਨਾ।
ਬਾਈ, ਕੱਦ ਵਜਨ ਪੂਰਾ, ਕੋਈ ਛੋਟੀ ਨਾ ਮੰਨ ਕੇ ਇਹਨੂੰ ਵੀ ਆਏ। ਦੋਨੇ ਵਹਿੜਾਂ ਆਪਣੇ ਪੂਰੀਆਂ ਡਬਲ ਵੱਡੀਆਂ ਗਈਆਂ, ਪੂਰੀਆਂ ਕੱਦ ਵਜਨ ਵਾਲੀਆਂ ਗਈਆਂ।
ਲਿੱਸੜ ਜੀ, ਲਿੱਸੜ ਜੀ ਨਹੀਂ ਹੈਗੀ।
ਲਿਸੜਾ ਜੀ ਦੋਨੇ ਨੀ ਯਾਰ, ਪੀਸ ਪੂਰੇ ਵਧੀਆ ਇੱਕ ਨੰਬਰ,
ਸਹੀ ਗੱਲ ਆ, ਡਾਇਮੰਡ ਪੀਸ ਆ ਗਏ। ਖੋਲ ਦਿਓ ਬਾਈ, ਤੋਰ ਦਿਓ ਇਹਨੂੰ ਵੀ ਖੋਲ ਕੇ।
ਘੋੜੀ ਵਰਗੀਆਂ ਯਾਰ।
ਤੇ ਗੁਰਦੇਵ ਬਾਈ ਜੇ ਕੋਈ ਇਕੱਠੀਆਂ ਲੈ ਜੇ ਦੋਵੇਂ।
ਬਾਈ ਮਾਨ ਤਾਨ ਕਰ ਦਿਆਂਗੇ
ਠੀਕ ਹੈ ਬਾਈ। ਬਾਈ ਕਹਿੰਦਾ ਮਾਨ ਤਾਨ ਕਰ ਦਿਆਂਗੇ ਬਾਈ। ਬਾਕੀ ਤੋਰਾ ਤਾਰਾ ਚੈੱਕ ਕਰ ਸਕਦੇ, ਵਜਨ ਵਾਲੀਆਂ ਵਹਿੜਾਂ ਬਾਈ ਪੂਰੇ। ਵਜਨ ਕਰਮ ਵਾਲੀ ਦਾ ਗੱਲ ਕਰੀਏ ਫੁੱਲ ਆ।
ਬਾਈ। ਯਾਰ ਅਗਲਿਆਂ ਨੇ ਤਾਂ ਆਪਾਂ ਨੂੰ 26 ਕਿਲੋ ਕਹਿ ਕੇ ਤੇ ਐਡੀ ਵਹਿੜ ਆਪਾਂ 30 ਕਿਲੋ ਵੀ ਕਹਿ ਦਿੰਦੇ ਆ, 22 ਕਿਲੋ ਦੀ ਤਾਂ ਆਪਣੀ ਵੀ ਗਾਰੰਟੀ। ਐਂ ਬਹਿ ਜਾ ਬਾਈ, ਠੰਡੀ ਸੀ ਲੈ, ਲੈ
ਠੀਕ ਆ, ਬਾਈ ਨੇ ਐਂ ਛੱਡਤੀ ਬਾਈ, ਵਿਹੜੇ 'ਚ ਕੋਈ ਦਿੱਕਤ ਨਹੀਂ ਗਣੀ।
ਕਿਵੇਂ ਮਰਜੀ ਬਹਿ ਜਾ ਯਾਰ।
ਸਹੀ ਗੱਲ ਆ, ਲੈ ਕਿਆ ਬਾਤ ਆ। ਠੰਡੀ ਠੰਡੀ ਬਾਹਲੀ ਆ, ਇਹ ਨਹੀਂ ਹੈਗਾ ਵੀ ਹਿੱਲ ਜੁਗ ਨਹੀਂ।
ਹਾਂ ਬਾਈ, ਪੂਰੇ ਕੱਦ ਵਜਨ ਵਾਲੀ ਆ ਮੇਰਾ ਬਾਈ, ਐ ਕੋਈ ਛੋਟੀ ਨਾ ਮੰਨੋ, ਦੋਨੇ ਪੂਰੀਆਂ ਡਬਾ ਬੱਸੀਆਂ ਗਈਆਂ ਬਾਈ।
ਤੇ ਗੁਰਦੇਵ ਬਾਈ ਮੁੱਲ ਇਹਦਾ ਅੱਜ ਫਿਰ
ਯਾਰ ਇਹ 70 ਚੋਂ ਮਾਨ ਤਾਨ ਕਰ ਦਿਆਂਗੇ ਯਾਰ।
70 ਚੋਂ।
ਹਾਂਜੀ,
ਠੀਕ ਆ, ਬਾਈ ਦੇ ਮੁੱਲ ਅੱਗੇ ਵੀ ਬਾਈ ਲੈਣ ਦੇਣੀ ਹੁੰਦੇ ਆ, ਤੇ ਮੁੱਲ ਬਾਈ ਨੇ ਅੱਜ ਵੀ ਲੈਣ ਦੇਣੀ ਕਰਤਾ।
ਕੋਈ 75 ਨਹੀਂ, ਕੋਈ 80 ਨਹੀਂ।
ਬਾਈ ਕਹਿੰਦਾ 70 ਚੋਂ ਮਾਨਦਾਨ ਕਰ ਦਿਆਂਗੇ ਹਨਾ।
ਹਾਂ ਬਾਈ, ਬਾਈ 22 ਕਿਲੋ ਪਲੱਸ ਦੁੱਧ ਦਊਗੀ ਇਹ, ਐ ਨਾ ਦਿੱਤਾ ਹੋਰ ਨਹੀਂ ਕੋਈ ਦਿੰਦੀ।
ਠੀਕ ਹੈ ਬਾਈ, 70।
ਇੰਨੀ ਠੰਡੀ ਸੀਲ ਆ, ਲੈ ਐਂ ਬਹਿ ਜਾ।
ਠੀਕ ਹੈ ਬਾਈ।
ਆਪਾਂ ਯਾਰ ਘਰੇ ਵੇਚਣਾ ਕਰਕੇ ਆਪਣੇ ਲਿਆਂਦੀਆਂ ਵਾ ਬਾਈ, ਐ ਕੋਈ ਆਪਦੀ ਘਰ ਦੀ ਨਹੀਂ ਆਪਣੀ।
ਬਾਹਲੀ ਠੰਡੀ ਹੈ ਯਾਰ, ਨਿੱਘੇ ਸੁਭਾਅ ਦੀ ਆ ਹਨਾ।
ਹਾਂ ਬਾਈ, ਐਂ ਬਹਿ ਜਾ ਯਾਰ, ਕੋਈ ਚੱਕਰ ਨਹੀਂ, ਹੁਣ ਆਪਾਂ ਕਿਹੜਾ ਬੰਨੀ ਆ। ਲੈ ਲੈ,
ਸਹੀ ਗੱਲ ਆ, ਲੈ ਬਾਈ ਜਿਵੇਂ ਮਰਜ਼ੀ ਬੈਠਾ ਰਹਿ, ਕੋਈ ਦਿੱਕਤ ਨਹੀਂ, ਮੌਜ ਨਾਲ ਖੜੀ ਆ ਕਰਮ ਵਾਲੀ, ਦਿੱਕਤ ਵਾਲੀ ਗੱਲ ਨਹੀਂ ਹੈਗੀ, ਕਿਉਂਕਿ ਨਾੜਾਂ ਨੂੜਾਂ ਦੇਖ ਸਕਦੇ ਹੋ ਬਾਈ ਹਵਾਨੇ ਤੇ ਬਾਹਲੀਆਂ ਚੰਗੀਆਂ, ਦੁੱਧ ਵਾਲੀ ਨਾੜ ਨੂੜ ਵੀ ਕਰਮ ਵਾਲੀ ਨੂੰ ਬੜੀ ਚੰਗੀ ਲੱਗੀ।
ਫੇਸ ਫੂਸ ਬਹੁਤ ਚੰਗਾ ਯਾਰ, ਪੂਰਾ ਕੱਦ ਵਜਨ, ਛੋਟੀ ਨਹੀਂ।
ਸਹੀ ਗੱਲ ਆ ਬਾਈ,
ਆਹ ਤਾਂ ਆ ਵੇਖ ਲੈ, ਹੱਥ ਮਾਰ ਵਿਚਾਰੀ ਪੂਛ ਚੱਕਦੀ ਆ।
ਸਹੀ ਗੱਲ ਆ ਬਾਈ। ਮੁੱਲ ਬਾਈ ਨੇ ਬਾਈ ਖਿੱਚ ਕੇ ਕਰਤੇ। ਕਿਸੇ ਵੀ ਵੀਰ ਨੂੰ ਦੋਵਾਂ ਚ ਕੋਈ ਵੀ ਵੈੜ ਪਸੰਦ ਆਵੇ, ਬਾਈ ਨਾਲ ਕਰ ਲਿਓ ਕੰਟੈਕਟ। ਧੰਨਵਾਦ ਜੀ।